ਯਾਹ ਉਹਨਾਂ ਨੂੰ ਕੋਰ ਕਜ਼ੂਨ 2021 ਨੀ ਕਰਿਆ ਆਇਆ ਇੱਕੋ ਪੁਲਿਸ ਵਾਲੇ ਦੇਖੋ ਵੀ ਜਦੋਂ ਪਾੜਾ ਪੁਰਸ਼ ਪਨਾਜੋ ਵੀ ਜਖਮੀ ਹਾਂਜੀ ਪਤਾ ਲੱਗਾ ਜਖਮੀ ਹੋਇਆ ਬਟ ਮੈਂ ਸਿੱਧਾ ਹਾਂ ਇੱਥੇ ਕਿੰਨੇ ਬੰਦੇ ਜਖਮੀ ਨੇ ਇੱਥੇ ਦੋ ਬੰਦੇ ਜਖਮੀ ਨੇ ਕਿੰਨੇ ਕਿੰਨੇ ਬੀਰ ਸੱਟਾਂ ਲੱਗੀਆਂ ਇਹ ਦਾਖਲ ਨਹੀਂ ਡਾਕਟਰ ਸੌ ਦਸਾ ਦੇ ਕਿੰਨੇ ਕਿੰਨੇ ਅਵਜਾ ਸੀ ਜੀ ਮੌਕੇ ਤੇ ਵੀ ਗੇ ਹੋਊਗਾ ਉੱਥੇ ਤੇ ਕੀ ਹਾਲਾਤ ਚ ਪੁਲਿਸ ਲੱਗੀ ਹੈ ਉੱਥੇ ਕਲੀਅਰ ਕਰਨੇ ਵੈਰੀਫਾਈ ਕਰ ਰਹੇ ਨੇ ਤੇ ਕੋਈ ਅਜੇ ਬਿਆਨਤ ਨਹੀਂ ਹੋਈ ਨੇ ਗਏ ਨਹੀਂ ਬਿਆਨ ਹੈ ਤੁਹਾਨੂੰ ਬਿਆਨ ਹੁੰਦੇ ਉਸ ਤੋਂ ਬਾਅਦ ਕਿ ਕਿਸ ਤਰੀਕੇ ਨਾਲ ਕਾਰਵਾਈ ਰੰਗੀ ਜਾਏਗੀ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਵੇ ਉਹ ਕੀ ਨਾਮ ਹੈ ਨਾਂ ਦੇ ਸਰ ਨਾਂਜੀ ਕੀ ਹੋਇਆ ਕਿ ਕਿ ਕਿਤੇ ਕਲੈਸ਼ ਹੋਇਆ ਤੇ ਕਿਦਾ ਹੋਇਆ ਤੇ ਕੌਣ ਜਖਮੀ ਹੋਇਆ ਇਹ ਦੋਨੋਂ ਬ੍ਰਦਰ ਨੇ ਰਾਜਾ ਵਾਲੀਆ ਦਾ ਲੱਕੀ ਵਾਲੀਆ ਕੌਣ ਨੇ ਕੋਈ ਰਾਜਨੀਤਿਕ ਨਾ ਫਿਰਤੀ ਰਾਜਨੀਤੀ ਕੁਛ ਨਹੀਂ ਇਹ ਕੋਈ ਪੁਰਾਣੀ ਰੰਜਿਸ਼ ਇਹਨਾਂ ਦੀ ਇਹ ਜਾ ਰਹੇ ਹੀ ਆਪਣੇ ਘਰ ਵਾਪਸ ਨੂੰ ਹੱਥੀ ਲੜ ਤੋਂ ਹਾਂ ਉਥੇ ਰਾਹ ਦੇ ਵਿੱਚ ਮੌਕਾ ਵੇਖ ਕੇ ਮੌਕਾ ਕੈਸ਼ ਕਰ ਲਿਆ ਕੀ ਹੋਇਆ ਕੀ ਉਸੇ ਕੋਲ ਉਸ ਟਾਂਡਾ ਉਹ ਕਿਹਾ ਮੈਂ ਨਹੀਂ ਉੱਥੇ ਹੈਗਾ ਮੈਂ ਅੰਮ੍ਰਿਤਸਰ ਗਿਆਦਾ ਨਹੀਂ ਮੈਂ ਅੰਮ੍ਰਿਤਸਰ ਆਂਡਿਆ ਦਾ ਸੀ ਤੇ ਮੈਨੂੰ ਟੂਲ ਪੁਲਾਜੇ ਲੱਗੇ ਹਾਂ ਜਦੋਂ ਮੈਨੂੰ ਕਿਸ ਸੱਜਣ ਦਾ ਫੋਨ ਆਇਆ ਵੀ ਆਹ ਕੰਮ ਹੋ ਗਿਆ ਤੇ ਮੈਂ ਆਉਂਦੇ ਸਿੱਧਾ ਇੱਧਰ ਆ ਗਿਆ ਤੇ ਆਉਂਦੇ ਹਾਲਾਤ ਜਿਹੜੇ ਮੈਂ ਵੇਖੇ ਉਹ ਤੁਸੀਂ ਵੇਖੇ ਕਿੰਨੇ ਕ ਕੰਬੀਰ ਸੱਟਾਂ ਲੱਗੀ ਦੀਆਂ ਔਰ ਕੌਣ ਸੱਟਾਂ ਬਹੁਤ ਜ਼ਿਆਦਾ ਨੇ ਦੋਨੋਂ ਬ੍ਰਦਰ ਜ਼ਖਮੀ ਨੇ ਲੱਖੀ ਵਾਲੀਆ ਔਰ ਰਾਜਾ ਵਾਲੀਆ ਉਹਨਾਂ ਨੇ ਆ ਨਾਟਕ ਕਹਿੰਦੇ ਅੰਮ੍ਰਿਤਸਰ ਲੈ ਜਿਓ ਇਹਨਾਂ ਨੂੰ ਤੇ ਅੰਮ੍ਰਿਤਸਰ ਤਲੇ ਲੈ ਆ ਕੇ ਨਾ ਕੁਛ ਨਹੀਂ ਹੋਇਆ ਜੀ ਕੀ ਹੋਈ ਲੱਗੀ ਕੀ ਕੀ ਹੋਇਆ ਕੀ ਪਤਾ ਹੀ ਨਹੀਂ ਮੈਨੂੰ ਆਪੇ ਤੁਸੀਂ ਕਿੱਥੋਂ ਆ ਰਹੇ ਸੀ ਅਸੀਂ ਤਾਂ ਮੌਕੇ ਤੇ ਪਹੁੰਚੇ ਸਾਨੂੰ ਪਤਾ ਨਹੀਂ ਲੱਗਾ ਜੀ ਤਾਂ ਹਾਂ ਰੈਂਕ ਤੋਂ ਜਾ ਕੇ ਪਹੁੰਚੇ ਤੁਸੀਂ ਤਾਂ ਉਸ ਤੋਂ ਬਣ ਗਏ ਕੀ ਕਿਹੜੇ ਰੈਂਕ ਤੇ ਹੋ ਕੀ ਨਾਂ ਤੁਹਾਡਾ ਲੜੀ ਐਲਰਾਏ ਸਈ ਐਸਆਈ ਐਲਰਾਏ ਐਸਆਈ ਨਰਿੰਦਰ ਸਿੰਘ ਅੱਛਾ ਜੀ ਤੁਸੀਂ ਉੱਥੇ ਹਾਥੀਗੜ੍ਹ ਜਿੱਥੇ ਝਗੜਾ ਹੁੰਦਿਆ ਸੀ ਇਨਫੋਰਮੇਸ਼ਨ ਆਈ ਸੀ ਕਿ ਜਾਂ ਕਿੱਦਾਂ ਪਹੁੰਚੇ ਉੱਥੇ ਮਮ ਰਸਨ ਆਈ ਹੀ ਕਿ ਫੋਨ ਕੀਤਾ ਹੀ ਉੱਥੇ ਪਹਿਲਾਂ ਹੀ ਮੁਲਾਜ਼ਮ ਥੋੜੇ ਹੀ ਉੱਥੇ ਮੌਕੇ ਤੇ ਪਹੁੰਚ ਗਏ ਸੀ ਅੱਛਾ ਜੀ ਫਿਰ ਮੌਕੇ ਸਾਨੂੰ ਆਪ ਨਹੀਂ ਪਤਾ ਲੱਗਾ ਕੀ ਹੋਇਆ ਹੁਣ ਤੇ ਕੀ ਵਜ੍ਹਾ ਤੁਹਾਡੇ ਆ ਵੇਖ ਲੋ ਤੁਸੀਂ ਆਪ ਵੀ ਵੇਖੋ ਕੀ ਵਜ੍ਹਾ ਮੈਨੂੰ ਤੇ ਆਪ ਨਹੀਂ ਪਤਾ ਲੱਗਾ ਦੋਨਾਂ ਦੋਵੇਂ ਰਤਨ ਚੱਕਰੀ ਹੈ ਕੀ ਲੱਗਦਾ ਗੋਲੀ ਜਾਂ ਕਿਹ ਹਥਿਆਰ ਕੀ ਹੈ ਹਾਂਜੀ ਇਹ ਗੁੰਮ ਹੋ ਗਿਆ ਜਿਹਨੇ ਰਖਾ ਦੋ ਕੱਟ ਲਿਆ ਤੇ ਇਥੇ ਕੌਣ ਲੈ ਗਿਆ ਤੁਹਾਨੂੰ ਵਾਪਸ ਇਥੇ ਹਸਪੀਟਲ ਆਪ ਹੀ ਖੋਤੇ ਆ ਮੋਰਚਾ ਤੇ ਦੋ ਜੀ ਆਪਣਾ ਅੱਛਾ ਮੇਰਾ ਨਾਮ ਡਾਕਟਰ ਸਾਹਿਲ ਕਾਉਣਾ ਇੱਕ ਨਾ ਪੁਲਿਸ ਮੁਲਾਜ਼ਮ ਆਇਆ ਵਾ ਵਿਦ ਅ ਲੈਜਿਸਟਰੀ ਆਫ ਗਨ ਸ਼ਾਟ ਐਸ ਪਰ ਜਿਡਿਊਰੀ ਹਿਸਟਰੀ ਅਭੀ ਸ਼ਰੀਬ ਲੱਗੇਦੇ ਨੇ ਤੇ ਨਾਮ ਇਹਦਾ ਨੁਰਿੰਦਰ ਸਿੰਘ ਸਾਨੂੰ ਕੁਲਵੰਤ ਸਿੰਘ ਇਨਸੀਡੈਂਟ ਨੇ ਹਾਤੀਗੇਟ ਦਾ ਦੱਸਿਆ ਵੀ ਅਕਰੈਂਸ ਉੱਥੇ ਵਜੇ ਨੇ ਤਕਰੀਬਨ ਸ਼ਰੇ ਵਜੇ ਤੱਕ ਬੁਲਟਸ ਲੱਗੇ ਰਿਹਾ ਨਹੀਂ ਫਿਲਹਾਲ ਤਾਂ ਜਿਹੜਾ ਲੈਸਰੇਟਡ ਹਗਾ ਹੁੰਦਾ ਵਾ ਤੇ ਬਾਕੀ ਜਿਹੜਾ ਅੱਗੇ ਫਦਰ ਐਕਸ-ਰੇ ਸੇ ਪਤਾ ਲੱਗੂਗਾ ਵੀ ਕਿਹੜੇ ਹੈਗੇ ਅੰਦਰ ਫੋਰਨ ਬਾਡੀਜ਼ ਤੇ ਅ ਫਦਰ ਇਸ ਬਾਰੇ ਸਾਡੇ ਕੋ ਇਧਰ ਐਮਰਜੈਂਸੀ ਚ ਆਈ ਕਿੰਨੇ ਕਿ ਕਵੀਰ ਚ ਅ ਚਾਰ ਟੋਟਲ ਹੈਗੇ ਸੀਗੇ ਇੰਜਰੀਜ਼ ਸੀਗੇ ਚਾਰ ਟੋਟਲ ਬੂਮ ਸੀਗੇ ਇਹਨਾਂ ਦੇ ਤੇ ਅ ਉਹਨਾਂ ਦੀ ਆਪਾਂ ਪ੍ਰੋਪਰ ਆਪਾਂ ਯੂ ਨੋ ਟ੍ਰੀਟਮੈਂਟ ਦੇ ਦਿੱਤਾ ਆ ਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਡਰੈਸਿੰਗ ਕਰ ਦਿੱਤੀ ਫਦਰ ਆਪਾਂ ਇਹਨਾਂ ਨੂੰ ਰੈਫਰ ਕਰਨ ਦਾ ਗੁਨਾਹ ਨਹੀਂ ਦੇ ਦੋ ਆਪਣੀ ਸਰਕਲ ਕਿਸਵਨ ਜੀ ਕਿੰਨੇ ਜ਼ਖਮੀ ਆਏ ਇਕੱਲੇ ਇਹ ਨਹੀਂ ਫਿਲਹਾਲ ਤਾਂ ਸਾਡੇ ਕੋ ਇੱਕ ਪੁਲਿਸ ਮਦਰ ਪਾਸਾ ਨਹੀਂ ਹੋਣ ਡਿਊਟੀ ਸੀਗੇ ਜਿਹੜੇ ਆਈ ਥਿੰਕ ਪੀਸੀਆਰ ਉਰਤੇ ਸੀਗੇ ਤੇ ਜੋ ਉਹਨਾਂ ਦੀ ਇਨਫੋਰਮੇਸ਼ਨ ਦੇ ਮੁਤਾਬਿਕ ਉਹ ਉੱਥੇ ਹੈਗੇ ਸੀਗੇ ਧੰਨਵਾਦ ਥੈਂਕ ਯੂ ਪ੍ਰਪਰਟੀ ਵੇਚਣੇ ਅਤੇ ਖੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਪਰਟੀਆਂ